ਕਿ ਸੁਸਤ ਪ੍ਰਸ਼ਾਸਨ ਪਰ ਚੋਰਾਂ ਵਿੱਚ ਹੈ ਪੂਰੀ ਹੁਸ਼ਿਆਰੀ ਦੋਸਤੋ, ਪਤਾ ਨਹੀਂ ਕਿੰਨੇ ਸਮੇਂ ਤੋਂ ਕਰਦੇ ਪਏ ਹੋਣੇ ਤਿਆਰੀ ਦੋਸਤੋ। ਆ ਬੰਗਾ ਨਵਾਂ ਸ਼ਹਿਰ ਤੋਂ ਬਾਅਦ ਮਾੜੀ ਕਿਸਮਤ ਹੁਣ ਆ ਗਈ ਰਾਹੋਂ ਦੀ ਵਾਰੀ ਦੋਸਤੋ, ਆ ਗਈ ਰਾਹੋਂ ਦੀ ਵਾਰੀ ਦੋਸਤੋ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂ ਸ਼ਹਿਰ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਚੋਰ ਮੌਜਾਂ ਲੁੱਟੇ ਤੇ ਰਾਖੇ ਪਏ ਨੇ ਸੁੱਤੇ, ਰਖਵਾਲੇ ਪਏ ਨੇ ਸੁੱਤੇ। ਪਹਿਲਾਂ ਬੰਗਿਆਂ ਵਿਖੇ ਚੋਰਾਂ ਨੇ ਦੁਕਾਨਾਂ ਨੂੰ ਤਾਬੜਤੋੜ ਨਿਸ਼ਾਨਾ ਬਣਾਇਆ, ਫਿਰ nawanshahr ਵਿਖੇ, ਔਰ ਹੁਣ ਇਹ ਲੜੀ ਟੁੱਟਣ ਦਾ ਨਾਮ ਨਹੀਂ ਲੈ ਰਹੀ ਤੇ ਰਾਹੋਂ ਵਿਖੇ ਚੋਰਾਂ ਨੇ, ਹਾਈ ਪ੍ਰੋਫਾਈਲ ਚੋਰਾਂ ਨੇ ਜਿਹੜੇ ਬਲੈਰੋ ਗੱਡੀ ਵਿੱਚ ਆਉਂਦੇ ਆ। ਹਾਲਾਂਕਿ nawanshahr 'ਚ ਸਵਿਫਟ ਗੱਡੀ ਦੇਖੀ ਗਈ ਸੀ ਚੋਰਾਂ ਕੋਲ, ਹੁਣ ਗੱਡੀ ਅਪਗ੍ਰੇਡ ਹੋ ਗਈ ਹੈ। ਰਾਹੋਂ ਵਿਖੇ ਬਲੈਰੋ ਗੱਡੀ ਵਿੱਚ ਚੋਰ ਆਉਂਦੇ ਆ। ਪਹਿਲਾਂ ਤਾਂ ਦੱਸਿਆ ਜਾ ਰਿਹਾ ਹੈ ਕਿ ਚੋਰ ਜਿਹੜੇ ਕੋਕ ਦੀ ਏਜੰਸੀ ਆ ਉਹਨੂੰ ਨਿਸ਼ਾਨਾ ਬਣਾਉਣ ਦਾ ਯਤਨ ਕਰਦੇ, ਜਿਹੜੀ ਗੱਲ ਸਾਡੇ ਤੱਕ ਪਹੁੰਚੀ ਹੈ। ਉਹਦੇ ਜਿੰਦਰੇ ਤੋੜ ਲੈਂਦੇ ਲੇਕਿਨ ਸੈਂਟਰ ਲੋਕ ਨਹੀਂ ਟੁੱਟਦਾ। ਫਿਲੌਰ ਰੋਡ ਦੀ ਗੱਲ ਹੈ, ਰਾਹੋਂ ਫਿਲੌਰ ਰੋਡ ਦੀ। ਉਸ ਤੋਂ ਬਾਅਦ ਕਹਿੰਦੇ ਚੋਰ ਜਿਹੜੇ ਆ ਉੱਥੇ ਬਲਵੀਰ ਜੀ ਨੇ, ਉਹਨਾਂ ਦੀ ਦੁਕਾਨ ਹੈ ਬੈਟਰੀਆਂ ਦੀ, ਉਹਨੂੰ ਨਿਸ਼ਾਨਾ ਬਣਾਉਂਦੇ ਆ, ਉਹਦਾ ਜਿਹੜਾ ਸ਼ਟਰ ਤੋੜਦੇ ਆ, ਉਸ ਤੋਂ ਬਾਅਦ ਸ਼ੀਸ਼ਾ ਤੋੜ ਦਿੰਦੇ ਆ ਔਰ ਜਿਹੜੀਆਂ ਬੈਟਰੀਆਂ ਨਵੀਆਂ ਉਹ ਵੀ ਲੈ ਜਾਂਦੇ ਆ ਤੇ ਸਕ੍ਰੈਪ ਬੈਟਰੀਆਂ ਵੀ ਲੈ ਜਾਂਦੇ ਆ। ਦੱਸਿਆ ਜਾ ਰਿਹਾ ਡੇਢ ਘੰਟੇ ਤਸੱਲੀ ਨਾਲ, ਬੇਫਿਕਰੀ ਨਾਲ, ਬੇਖੌਫੀ ਦੇ ਨਾਲ, ਬਿਨਾਂ ਕਿਸੇ ਡਰ, ਬਿਨਾਂ ਕਿਸੇ ਭੌ ਤੋਂ ਚੋਰ ਚੋਰੀ ਨੂੰ ਅੰਜਾਮ ਦਿੰਦੇ ਆ ਤੇ ਡੇਢ ਲੱਖ ਦਾ ਨੁਕਸਾਨ ਕਰਕੇ ਰਫੂ ਚੱਕਰ ਹੋ ਜਾਂਦੇ ਆ, ਨੌ ਤੋਂ ਗਿਆਰਾਂ ਹੋ ਜਾਂਦੇ ਆ। ਇੱਥੇ ਸਵਾਲ ਉੱਠਦਾ ਕਿ ਸੀਸੀਟੀਵੀ ਕੈਮਰੇ ਤਾਂ ਲੱਗੇ ਹੋਣੇ ਆ, ਕਿ ਉਹਨਾਂ ਦੀ ਤਸਵੀਰ ਨਹੀਂ ਆਈ? ਤਾਂ ਦੱਸ ਦਈਏ ਸੀਸੀਟੀਵੀ ਕੈਮਰੇ ਕਿਵੇਂ ਫੇਲ ਕਰਨੇ ਆ, ਉਹਦੀ ਸੁਰੱਖਿਆ ਨੂੰ ਕਿਵੇਂ ਬੇਅਸਰ ਕਰਨਾ, ਚੋਰਾਂ ਨੂੰ ਇਹ ਵੀ ਭਲੀ ਭਾਤੀ ਪਤਾ ਹੈ। ਚੋਰ ਡੰਡੇ ਨਾਲ ਪਹਿਲਾਂ ਸੀਸੀਟੀਵੀ ਕੈਮਰਿਆਂ ਦਾ ਮੂੰਹ ਘੁਮਾ ਦਿੰਦੇ ਆ ਤਾਂ ਜੋ ਉਹਨਾਂ ਦਾ ਚਿਹਰਾ ਉਹਦੇ ਅੰਦਰ ਕੈਪਚਰ ਨਾ ਹੋਵੇ। ਪਹਿਲਾਂ ਮੂੰਹ ਬੰਨਿਆ ਹੁੰਦਾ, ਪਤਾ ਨਹੀਂ ਬਾਅਦ 'ਚ ਖੁੱਲ੍ਹਾ ਸੀਗਾ ਕਿ ਬਾਅਦ 'ਚ ਹੀ ਬੰਨਿਆ ਰੱਖਿਆ, ਕਿਉਂਕਿ ਜਦ ਸੀਸੀਟੀਵੀ ਕੈਮਰੇ ਦਾ ਮੂੰਹ ਹੀ ਘੁਮਾ ਦਿੱਤਾ ਤਾਂ ਕੈਪਚਰਿੰਗ ਕਿਵੇਂ ਹੋਵੇਗੀ। ਔਰ ਲੋਕ ਪਰੇਸ਼ਾਨ ਨੇ ਜਦੋਂ ਇਸ ਤਰੀਕੇ ਦੀ ਵਾਰਦਾਤ ਹੁੰਦੀ ਹੈ। ਬਾਕੀਆਂ ਨੂੰ ਵੀ ਚਿੰਤਾ ਲੱਗਦੀ ਹੈ ਕਿ ਫਿਲੌਰ ਰੋਡ ਜੋ ਇੰਨਾ ਚੱਲਦਾ ਹੈ, ਜੋ ਕਦੀ ਬੰਦ ਹੀ ਨਹੀਂ ਹੁੰਦਾ, ਥੋੜ੍ਹਾ ਅੱਗੇ ਜਾ ਕੇ ਢਾਬੇ ਵੀ ਹਨ, ਗੱਡੀਆਂ ਟਿੱਪਰ ਚੱਲਦੇ ਰਹਿੰਦੇ ਆ, ਉੱਥੇ ਇਸ ਘਟਨਾ ਨੂੰ ਅੰਜਾਮ ਦੇ ਦਿੱਤਾ ਤੇ ਕਿਸ ਨੂੰ ਆਵਾਜ਼ ਨਹੀਂ ਸੁਣਾਈ ਦਿੱਤੀ ਤਾਂ ਬਾਕੀ ਥਾਂ 'ਤੇ ਕੀ ਹਾਲ ਬਣੇਗਾ। ਸੋ ਲੋਕਾਂ ਦੇ ਮਨ ਵਿੱਚ ਇਹ ਸ਼ੰਕੇ, ਇਹ ਡਰ, ਇਹ ਚਿੰਤਾ ਜਿਹੜੀ ਬਣੀ ਹੋਈ ਹੈ। ਪਰ ਸਵਾਲ ਇਹ ਹੈ ਕਿ ਚੋਰਾਂ ਨੇ ਪੂਰੀ ਕੀਤੀ ਪਈ ਹੈ ਤਬਾਹੀ, ਲੇਕਿਨ ਜਿਨ੍ਹਾਂ ਦਾ ਨੁਕਸਾਨ ਹੋ ਗਿਆ ਉਹਨਾਂ ਦੀ ਕੌਣ ਕਰੇਗਾ ਭਰਪਾਈ? ਜਸਵੀਰ ਦੀ ਦੁਕਾਨ ਤੇ ਚੋਰੀ ਹੋਈ ਹੈ, ਡੇਢ ਲੱਖ ਦਾ ਸਮਾਨ ਚੋਰੀ ਹੋ ਗਿਆ ਡੇਢ ਘੰਟੇ ਦੇ ਅੰਦਰ। ਪਤਾ ਨਹੀਂ ਸਾਲ ਦਾ ਡੇਢ ਲੱਖ ਬਚਦਾ ਹੋਣਾ ਕਿ ਨਹੀਂ ਬਚਦਾ ਹੋਣਾ, ਪਰ ਡੇਢ ਘੰਟੇ ਦੇ ਅੰਦਰ ਡੇਢ ਲੱਖ ਦਾ ਨੁਕਸਾਨ ਹੋ ਗਿਆ। ਪਤਾ ਨਹੀਂ ਜਿਹੜਾ ਸਮਾਨ ਆ ਉਧਾਰਾ ਚੱਕਿਆ ਹੋਣਾ, ਪਤਾ ਨਹੀਂ ਕਿਸੇ ਦੇ ਫਿੱਟ ਕਰਨਾ, ਉਹਨਾਂ ਤੋਂ ਪੈਸੇ ਲਏ ਹੋਣੇ ਆ। ਤਾਂ ਅਸੀਂ ਇਹ ਨਾ ਦੇਖੀਏ ਇਕੱਲਾ ਡੇਢ ਲੱਖ ਦਾ ਨੁਕਸਾਨ ਹੋਇਆ, ਹੋਰ ਜਿਹੜੇ ਉਹ ਤੋਂ ਪੈਸੇ ਕਮਾਣੇ ਸੀ ਉਹਨਾਂ ਦਾ ਵੀ ਨੁਕਸਾਨ ਹੋ ਗਿਆ। ਵੱਡਾ ਨੁਕਸਾਨ ਹੈ। ਵੀਰ ਦਾ ਚਿਹਰਾ ਜਿਹੜਾ ਆ ਉਹ ਉਤਰਿਆ ਹੋਇਆ। ਵੀਰ ਦੇ ਚਿਹਰੇ ਨੂੰ ਦੇਖ ਕੇ ਜਿਹੜਾ ਹਮਦਰਦੀ ਵੀ ਜਾਗਦੀ ਹੈ, ਪਰ ਪ੍ਰਸ਼ਾਸਨ ਦਾ ਫਰਜ਼ ਹੈ, ਪ੍ਰਸ਼ਾਸਨ ਨੇ ਚੋਰ ਲੱਭਣੇ। ਲੇਕਿਨ ਹਾਲ ਦੀ ਘੜੀ ਗੱਲ ਤਾਂ ਇਹ ਹੈ ਕਿ ਕਾਗਜ਼ ਪਿਆ, ਪਰ ਜਿਸ ਕਾਗਜ਼ ਤੇ ਮੋਹਰ ਲਾਣੀ ਆ, ਕਹਿੰਦੇ ਉਹ ਮੋਹਰ ਜਿਹੜੀ ਹੈ ਉਹ ਰਬੜ ਦੀ ਬਣਦੀ ਜਾ ਰਹੀ ਹੈ। ਉਹ ਪਤਾ ਨਹੀਂ ਮੋਹਰ ਕਦੋਂ ਚੱਲੇਗੀ, ਕਦੋਂ ਜਿਹੜੇ ਇਹ ਮਾੜੇ ਅਨਸਰ ਇਹਨਾਂ ਨੂੰ ਨਕੇਲ ਪਵੇਗੀ। ਦਿਖਾਣੇ ਤੁਹਾਨੂੰ ਮੌਕੇ ਦੀਆਂ ਤਸਵੀਰਾਂ।
ਹਾਂਜੀ, ਮੇਰਾ ਨਾਮ ਬਲਵੀਰ ਸਿੰਘ ਹੈ ਜੀ।
ਕੀ ਗੱਲ ਕੀ ਹੋਈ ਸੀਗੀ ਜੀ?
ਕੱਲ੍ਹ ਰਾਤ ਮੈਂ ਆਪਣੀ ਦੁਕਾਨ ਬੰਦ ਕਰਕੇ ਚੱਲ ਗਿਆ ਸੀਗਾ।
ਜੀ।
ਉਸ ਤੋਂ ਬਾਅਦ ਤਕਰੀਬਨ ਲਗਭਗ ਸਵੇਰੇ ਮੈਨੂੰ ਫੋਨ ਆਇਆ ਜਾਂ ਭਾਜੀ ਉਹਨਾਂ ਦਾ ਫੋਨ ਆਇਆ, ਕਹਿੰਦੇ ਦੁਕਾਨ 'ਤੇ ਤੁਹਾਡੇ ਸ਼ੀਸ਼ਾ ਭੰਨਿਓ ਅਤੇ ਚੋਰੀ ਹੋਈ ਲੱਗਦੀ ਆ। ਅਤੇ ਉਹਨਾਂ ਦੇ ਕਹਿਣ 'ਤੇ ਮੈਂ ਜਾ ਕੇ ਦੇਖਿਆ ਤਾਂ ਵਾਕਈ ਸਵੇਰੇ ਸ਼ੀਸ਼ਾ ਭੰਨਿਓ ਸੀਗਾ, ਬਾਹਰ ਸਿੱਟਿਓ ਸੀਗਾ ਅਤੇ ਲੋਕ ਵਗੈਰਾ ਵੀ ਭੰਨਿਓ ਸੀਗੇ।
ਜੀ।
ਅਤੇ ਫਿਰ ਅਸੀਂ ਸ਼ਟਰ ਚੱਕਿਆ ਨਹੀਂ ਹੈਗਾ, ਅਸੀਂ ਪੁਲਿਸ ਵਾਲਿਆਂ ਦੇ ਰਿਪੋਰਟ ਲਿਖਾਉਣ ਚਲੇ ਗਏ। ਉਹਨਾਂ ਨੇ ਆ ਕੇ ਦੇਖਿਆ, ਉਹ ਕਹਿੰਦੇ ਸ਼ੀ ਚੱਕ ਕੇ ਦੇਖ ਲਓ ਅੰਦਰ ਕੀ ਕੁ ਨੁਕਸਾਨ ਹੋਇਆ। ਜਾ ਕੇ ਦੇਖਿਆ ਤਾਂ ਲਗਭਗ ਬੈਟਰੀਆਂ, ਨਵੀਆਂ ਬੈਟਰੀਆਂ ਅਤੇ ਸਕਰੈਪ ਵਾਲੀਆਂ ਬੈਟਰੀਆਂ ਸਾਰੀਆਂ ਚੱਕ ਕੇ ਲੈ ਗਏ ਸੀ।
ਜੀ, ਕਿੰਨੇ ਕੁ ਦਾ ਨੁਕਸਾਨ ਹੋ ਗਿਆ ਜੀ ਤੁਹਾਡਾ ਜੀ?
ਲਗਭਗ ਡੇਢ ਲੱਖ ਰੁਪਏ ਦਾ ਨੁਕਸਾਨ।
ਦਿਓ।
ਹਾਂਜੀ, ਸੀ ਸੀ ਟੀ ਵੀ ਕੈਮਰਾ ਇੱਕ ਇੱਥੇ ਮੂਹਰੇ ਲੱਗਾ ਆ, ਦੋ ਤਿੰਨ ਇੱਧਰ ਲੱਗੇ ਹੋਏ ਆ।
ਜੀ। ਜੀ।
ਉਹ ਡੰਡੇ ਨਾਲ ਘੁਮਾ ਗਏ ਜਾਂ ਤੋੜ ਗਏ ਜਾਂ ਵਿੱਚ ਪੂਰੀ ਤਰ੍ਹਾਂ ਆ ਨਹੀਂ ਸਕੇ ਵਿੱਚ।
ਔਰ ਇੱਥੇ ਇਹ ਵੀ ਗੱਲ ਦੱਸ ਦਿੱਤੀ ਜਾਂਦੀ ਹੈ ਵੀ ਉਹਨਾਂ ਨੇ ਦੱਸਿਆ ਵੀ ਡੰਡੇ ਦੇ ਨਾਲ ਸੀਸੀਟੀਵੀ ਕੈਮਰੇ ਦਾ ਮੁੱਖ ਵੀ ਮੋੜਿਆ ਗਿਆ ਔਰ ਤੋੜਿਆ ਵੀ ਗਿਆ। ਔਰ ਜਿਹੜੀਆਂ ਤਸਵੀਰਾਂ ਰਾਹੋਂ ਸ਼ਹਿਰ ਤੋਂ ਦਿਖਾਈਆਂ ਜਾ ਰਹੀਆਂ ਨੇ। ਤੁਹਾਡਾ ਨਾਮ ਕੀ ਹੈ, ਸ਼ੁਭ ਨਾਮ?
ਬਲਵੀਰ ਸਿੰਘ ਸਰ।